ਪੰਜਾਬੀ ਫੇਮਸ ਸਿੰਗਰ ਨੇ ਅਮਰ ਸਿੰਘ ਚਮਕੀਲੇ ਬਾਰੇ ਕੀ ਕਿਹਾ, ਮੈਂ ਤੁਹਾਨੂੰ ਦੱਸਦਾ, ਵੀਡੀਓ ਸਾਰੀ ਦੇਖ ਕੇ ਸੁਣਿਓ। ਤੇ ਗੱਲ ਕਰਦੇ ਆ ਰੰਮੀ ਰੰਧਾਵਾ। ਇਹਨਾਂ ਦੇ ਪਿਤਾ ਜੀ ਕੁਲਦੀਪ ਰੰਧਾਵਾ ਵੀ ਇੱਕ ਬਹੁਤ ਵੱਡੇ ਪੰਜਾਬੀ ਦੇ ਸਿੰਗਰ ਹੋਏ ਨੇ ਤੇ ਇਹਨਾਂ ਨੇ ਜਿਹੜੀ ਗੱਲ ਕਹੀ ਆ ਨਾ ਰੰਮੀ ਰੰਧਾਵਾ ਨੇ ਚਮਕੀਲੇ ਬਾਰੇ, ਹਾਲਾਂਕਿ ਜਿਹੜੀ ਰੰਮੀ ਰੰਧਾਵਾ ਹੋਣਾ ਦੀ ਗਾਇਕੀ ਆ, ਪ੍ਰਿੰਸ ਰੰਧਾਵਾ ਹੋਣਾ ਦੀ, ਇਹ ਦੂਸਰੀ ਆ ਹਨਾ, ਤੇ ਇਹ ਸੱਭਿਆਚਾਰਕ ਹੈ ਨਾ, ਤੇ ਚਮਕੀਲੇ ਤੇ ਤਾਂ ਇੱਕੋ ਹੀ ਦੋਸ਼ ਲਾਉਂਦੇ ਰਹਿੰਦੇ ਆ ਵੀ ਉਹਦੀ ਗਾਇਕੀ ਸੱਭਿਆਚਾਰ ਨਹੀਂ ਸੀਗੀ, ਉਹ ਸੱਭਿਆਚਾਰ ਦਾ ਤਾਂ ਉਹਨੇ ਘਾਣ ਕਰਤਾ ਸੀ, ਐਂ ਕਰਦਾ। ਪਰ ਇਹ ਜਿਹੜੇ ਸੱਭਿਆਚਾਰ ਦੇ ਨੂੰ ਗਾਉਣ ਵਾਲੇ ਆ, ਉਹ ਵੀ ਕਹਿ ਰਹੇ ਆ ਵੀ ਚਮਕੀਲਾ ਬਹੁਤ ਵਧੀਆ ਕਲਾਕਾਰ ਸੀ, ਬਹੁਤ ਵਧੀਆ ਫਨਕਾਰ ਸੀ, ਕੋਈ ਵੱਡੀ ਗੱਲ ਨਹੀਂ ਸੀ ਉਹਦੇ ਗੀਤਾਂ 'ਚ। ਤੇ ਕੁਝ ਨਾਲ ਦੇ ਹੋਰ ਸਿੰਗਰਾਂ ਨੇ ਹੀ ਇਹ ਰੌਲਾ ਪਾਇਆ ਸੀਗਾ ਜਾਣ ਬੁੱਝ ਕੇ। ਤੇ ਉਹਨਾਂ ਨੇ ਦੱਸਿਆ ਵੀ ਸਾਡੇ ਪਿਤਾ ਜੀ ਕੁਲਦੀਪ ਰੰਧਾਵਾ ਜੀ ਜਦੋਂ ਲੱਗੇ ਆ ਗਾਉਣ ਤੇ ਉਹ ਕਿਤੇ ਗਏ ਸੀਗੇ ਪ੍ਰੋਗਰਾਮ ਤੇ, ਉੱਥੇ ਜਦੋਂ ਗਾਉਣ ਗਏ ਤੇ ਚਮਕੀਲਾ ਜੀ ਵੀ ਉੱਥੇ ਆਏ ਹੋਏ ਸੀ ਤੇ ਉਹਨਾਂ ਨੇ ਬੜੀ ਹੌਸਲਾ ਅਫਜ਼ਾਈ ਚਮਕੀਲਾ ਜੀ ਨੇ ਮੇਰੇ ਪਿਤਾ ਜੀ ਦੀ ਕੀਤੀ, ਕੁਲਦੀਪ ਰੰਧਾਵਾ ਜੀ ਦੀ, ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਗਾਓ, ਮੈਂ ਤੁਹਾਨੂੰ ਸੁਣਨਾ ਆ। ਇਹ ਇੱਕ ਵੱਡੇ ਫਨਕਾਰ ਦੀ ਨਿਸ਼ਾਨੀ ਹੁੰਦੀ ਆ। ਤੇ ਕਹਿੰਦੇ ਵੀ ਪਿਤਾ ਜੀ ਨੇ ਸਾਨੂੰ ਵੀ ਦੱਸਿਆ ਸੀ, ਬਹੁਤ ਲੋਕ ਇੱਥੇ ਕਹਿੰਦੇ ਰਹਿੰਦੇ ਆ, ਕਹਿੰਦੇ ਅਸੀਂ ਵੀ ਕਈ ਸਿੰਗਰ ਲਾਗ ਡਾਟ 'ਚ ਹੀ ਕਹਿੰਦੇ ਰਹਿੰਦੇ, ਉਹ ਚਮਕੀਲਾ ਤਾਂ ਐਂ ਸੀ, ਪਰ ਸਾਰੇ ਸਿੰਗਰ ਗਾਣੇ ਵੀ ਚਮਕੀਲੇ ਦੇ ਗਾਉਂਦੇ ਆ ਤੇ ਭੰਡਣ 'ਚ ਵੀ ਕੋਈ ਕਸਰ ਨਹੀਂ ਛੱਡਦੇ ਅਮਰ ਸਿੰਘ ਚਮਕੀਲੇ ਨੂੰ। ਤੇ ਉਹ ਨੂੰ ਜਾਣੀ ਕਿ ਇਹ ਲੋਕਾਂ ਦੀ ਇੱਕ ਮਾਨਸਿਕਤਾ ਹੀ ਐਸੀ ਹੋ ਗਈ ਓ ਆ, ਜਦੋਂ ਤਾਂ ਸਟੇਜ 'ਤੇ ਉਹਦਾ ਗਾਣਾ ਗਾਣਾ ਹੋਵੇ, ਲੋਕਾਂ 'ਚ ਵਾਹ ਵਾਹ ਖੱਟਣੀ ਹੋਵੇ ਤਾਂ ਗਾ ਕੇ ਪਰੇ ਹੋ ਜਾਣਾ, ਜਦੋਂ ਕਿਤੇ ਇੰਟਰਵਿਊ ਆ ਗਈ ਚੰਗੇ ਬਣਨ ਲਈ ਤੇ ਉਹਦੇ ਗੀਤਾਂ ਨੂੰ ਭੰਡਣਾ। ਪਰ ਕਹਿੰਦੇ ਅਸੀਂ ਇੱਦਾਂ ਨਹੀਂ ਕਰਦੇ, ਅਸੀਂ ਤਾਂ ਸਿਫਤ ਕਰਦੇ ਹਾਂ ਅਮਰ ਸਿੰਘ ਚਮਕੀਲੇ ਦੀ। ਤੁਸੀਂ ਇਹਦੇ ਬਾਰੇ ਕੀ ਕਹੋਗੇ, ਜ਼ਰੂਰ ਦੱਸਿਓ। ਧੰਨਵਾਦ।